ਮੈਂ ਆਈ ਹੁਣੇ, ਤੁਸੀਂ ਬੈਠੋ। ਆ ਕੇ ਬੇਬੇ ਪੌੜੀਆਂ ਉੱਤਰ ਜਾਂਦੀ ਹੈ। ਜਿਸ ਭੈਣ ਜੀ ਦੀ ਉਸ ਨੂੰ ਉਡੀਕ ਸੀ, ਜਿਸ ਨੂੰ ਮਿਲਣ ਲਈ ਉਹ ਇੰਨਾ ਬੇਚੈਨ ਸੀ, ਜਿਸ ਨੂੰ ਮਿਲਣ ਤੋਂ ਪਹਿਲਾਂ ਉਸਨੇ ਅਨੇਕਾਂ ਸੁਪਨੇ ਵੇਖੇ ਹਨ, ਕਿੰਨੇ ਹੀ ਅੰਦਾਜ਼ੇ ਲਾਏ ਹਨ, ਉਹ ਭੈਣ ਜੀ ਹੁਣ ਉਹਦੇ ਸਾਹਮਣੇ ਕੁਰਸੀ ਤੇ ਬੈਠੀ ਹੈ। ਉਸ ਨਾਲ ਜ਼ਰੂਰੀ ਗੱਲ ਕਰਨ ਆਈ ਹੈ। ਗੱਲ ਜਿਹੜੀ ਇਸ ਤਰ੍ਹਾਂ ਬਹਿ ਕੇ ਹੀ ਹੋ ਸਕਦੀ ਹੈ। ਉਹ ਉਸਦੀ ਉਮਰ ਦਾ ਅੰਦਾਜ਼ਾ ਲਾਉਂਦਾ ਹੈ। ਚੋਰੀ-ਚੋਰੀ ਉਸਦੇ ਚਿਹਰੇ, ਅੱਖਾਂ, ਨੱਕ, ਗਰਦਨ ਤੇ ਨਿਗਾਹ ਘੁਮਾਉਂਦਾ ਹੋਇਆ ਉਸ ਨੂੰ ਸਿਰ ਤੋਂ ਪੈਰਾਂ ਤੱਕ ਵੇਖਦਾ ਹੈ। ਨਾ ਉਹ ਇੰਨੀ ਉਮਰ ਦੀ ਹੋ ਕੇ ਉਸ ਨੂੰ ਬੁੱਢੀ ਆਖਿਆ ਜਾ ਸਕਦਾ, ਇੰਨੀ ਘੱਟ ਉਮਰ ਵੀ ਨਹੀਂ ਕਿ ਮੁਟਿਆਰ ਅਖਵਾ ਸਕੇ। ਨੈਣ ਨਕਸ਼ ਬਹੁਤ ਹੀ ਸੋਹਣੇ ਹਨ। ਗੋਰਾ ਰੰਗ ਵਿੱਚ ਕੁਲੀ ਪ੍ਰੀਤਣ ਢਲੀ ਜਵਾਨੀ ਦੀ ਗਵਾਹੀ ਦੇ ਰਹੀ ਹੈ। ਉਸ ਨੂੰ ਆਪਣੇ ਦੋਸਤ ਚਰਨਜੀਤ ਦੀ ਗੱਲ ਯਾਦ ਆ ਗਈ। ਕਿਸੇ ਖੂਬਸੂਰਤ ਅਧੇੜ ਉਮਰ ਦੀ ਜਨਾਨੀ ਨੂੰ ਵੇਖ ਕੇ ਉਸਨੇ ਹਮੇਸ਼ਾ ਕਹਿਣਾ, "खंडर बता रहे हैं कि इमारत शानदार थी।" ਇਹੀ ਗੱਲ ਸਾਹਮਣੇ ਬੈਠੀ ਭੈਣ ਜੀ ਬਾਰੇ ਵੀ ਆਖੀ ਜਾ ਸਕਦੀ ਹੈ। ਉਹਦੇ ਚਿਹਰੇ ਤੋਂ ਜ਼ਿੰਦਗੀ ਦਾ ਤਜਰਬਾ, ਹੰਢੀ ਵਰਤੀ ਸਿਆਣਪ ਅਤੇ ਜ਼ਿੰਮੇਵਾਰੀ ਦਾ ਪ੍ਰਭਾਵ ਪੈਂਦਾ ਹੈ। ਸੋਨੇ ਦੇ ਫਰੇਮ ਵਾਲੀ ਐਨਕ ਇਸ ਪ੍ਰਭਾਵ ਵਿੱਚ ਵਾਧਾ ਕਰਦੀ ਹੈ। ਉਹ ਸੋਚ ਰਿਹਾ ਕਿ ਖੂਬਸੂਰਤ ਮਾਂ ਦੀ ਧੀ ਵੀ ਖੂਬਸੂਰਤ ਤਾਂ ਹੋਵੇਗੀ, ਹੋ ਸਕਦਾ ਉਸ ਵਾਂਗ ਸਮਝਦਾਰ ਤੇ ਸਿਆਣੀ ਵੀ ਹੋਵੇ। ਭੈਣ ਜੀ ਦੇ ਮੂੰਹੋਂ ਜ਼ਰੂਰੀ ਗੱਲ ਸੁਣਨ ਲਈ ਉਹ ਆਪਣੇ ਆਪ ਨੂੰ ਤਿਆਰ ਕਰ ਲੈਂਦਾ ਹੈ। ਉਸਨੇ ਤਾਂ ਪੁੱਛੇ ਜਾਣ ਵਾਲੇ ਪ੍ਰਸ਼ਨਾਂ ਦੇ ਉੱਤਰ ਵੀ ਸੋਚ ਰੱਖੇ ਹਨ। ਗੱਲ ਕਰਨ ਵਿੱਚ ਭੈਣ ਜੀ ਥੋੜ੍ਹੀ ਝਿਜਕ ਮਹਿਸੂਸ ਕਰ ਰਹੀ ਹੈ। ਉਹ ਸੋਚਦਾ, ਔਰਤਾਂ ਨੂੰ ਅਜਿਹੀ ਗੱਲ ਕਰਨੀ ਮੁਸ਼ਕਲ ਵੀ ਹੁੰਦੀ ਹੈ। ਉਹ ਪਹਿਲਾਂ ਸਿਰ ਤੋਂ ਖਿਸਕਿਆ ਹੋਇਆ ਚੁੰਨੀ ਦਾ ਲੜ ਠੀਕ ਕਰਦੀ ਹੈ, ਐਨਕ ਉਤਾਰ ਕੇ ਰੁਮਾਲ ਨਾਲ ਸਾਫ਼ ਕਰਦੀ ਹੈ, ਗਲਾ ਸਾਫ਼ ਕਰਕੇ ਬੋਲਣ ਦੀ ਕੋਸ਼ਿਸ਼ ਕਰਦੀ ਹੈ। ਇਹ ਕੀ? ਉਹ ਹੈਰਾਨ ਹੋ ਜਾਂਦਾ, ਭੈਣ ਜੀ ਤਾਂ ਰੋ ਰਹੀ ਹੈ। ਗੱਲ ਕਰਨ ਤੋਂ ਪਹਿਲਾਂ ਰੋਣ ਦਾ ਕੀ ਮਤਲਬ? ਉਸ ਨੂੰ ਸਮਝ ਨਹੀਂ ਆ ਰਹੀ। ਉਹ ਆਪਣੇ ਆਪ ਤੇ ਕਾਬੂ ਪਾਉਂਦੀ ਹੈ, ਐਨਕਾਂ ਦੇ ਸ਼ੀਸ਼ੇ ਸਾਫ਼ ਕਰਦੀ ਹੈ, ਫਰਕਦੇ ਹੋਏ ਬੁੱਲ੍ਹਾਂ ਨਾਲ ਕਹਿੰਦੀ ਹੈ, ਵੀਰ ਜੀ, ਕੀ ਤੁਸੀਂ ਟਿਊਸ਼ਨ ਪੜ੍ਹਾਉਣ ਲਈ ਟਾਈਮ ਕੱਢ ਸਕਦੇ ਹੋ? ਉਹ ਹੈਰਾਨ ਹੁੰਦਾ ਹੈ, ਐਨੀ ਸਧਾਰਨ ਜਿਹੀ ਗੱਲ ਪੁੱਛਣ ਲਈ ਐਨਾ ਜਜ਼ਬਾਤੀ ਹੋਣ ਦੀ ਕੀ ਲੋੜ ਸੀ? ਬੜੀ ਅਜੀਬ ਔਰਤ ਹੈ, ਉਹ ਆਪਣੇ ਆਪ ਨੂੰ ਸਵਾਲ ਕਰਦਾ ਹੈ। ਉਸਨੇ ਪੁੱਛਿਆ, ਟਿਊਸ਼ਨ ਭੈਣ ਜੀ ਕਿਸ ਨੇ ਰੱਖਣੀ ਹੈ? ਤੁਹਾਡੀ ਬੇਟੀ ਨੇ ਜਾਂ ਬੇਟੇ ਨੇ? ਜਿਵੇਂ ਉਸਨੇ ਕੋਈ ਗਲਤ ਪ੍ਰਸ਼ਨ ਪੁੱਛ ਲਿਆ ਹੋਵੇ। ਭੈਣ ਜੀ ਦੀਆਂ ਅੱਖਾਂ ਫੇਰ ਛਲਕ ਪੈਂਦੀਆਂ ਹਨ। ਬੜੀ ਦੇਰ ਉਹ ਆਪਣੇ ਆਪ ਨੂੰ ਸੰਭਾਲਦੀ ਹੈ। ਚੁੰਨੀ ਦਾ ਪੱਲਾ ਠੀਕ ਕਰਦੀ ਹੋਈ ਲੰਮਾ ਹੌਕਾ ਲੈ ਕੇ ਕਹਿੰਦੀ ਹੈ, ਬੇਟੇ ਬੇਟੀਆਂ ਦੀ ਮਾਂ ਬਣਨਾ ਮੇਰੇ ਕਰਮਾਂ ਸੜੀ ਦੇ ਭਾਗਾਂ ਵਿੱਚ ਕਿੱਥੇ ਵੀਰ ਜੀ। ਜੇ ਬੇਟੇ ਬੇਟੀਆਂ ਹੁੰਦੇ ਫਿਰ ਮੈਂ ਕਿਹਦੇ ਲੈਣ ਦੀ ਸੀ? ਸਰਦਾਰੀ ਨਾ ਭੋਗਦੀ ਹੁੰਦੀ? ਕਿਉਂ ਘਰੋਂ ਨਿਕਲਦੀ? ਕਿਉਂ ਲੋੜ ਪੈਂਦੀ ਤੁਹਾਡੇ ਕੋਲ ਆਉਣ ਦੀ? ਟਿਊਸ਼ਨ ਵੀਰ ਜੀ ਮੈਂ ਖੁਦ ਰੱਖਣੀ ਹੈ। ਤੁਸੀਂ? ਤੁਸੀਂ ਖੁਦ ਆਪਣੀ ਟਿਊਸ਼ਨ ਰੱਖਣੀ ਹੈ?
ਤੁਸੀਂ ਘੱਟੋ ਘੱਟ BA ਤਾਂ ਹੋਵੋਗੇ ਹੀ। ਜੇ ਐਨਾ ਪੜ੍ਹੀ ਲਿਖੀ ਹੁੰਦੀ ਵੀਰ ਜੀ, ਇਉਂ ਦਰ-ਦਰ ਧੱਕੇ ਕਿਉਂ ਖਾਂਦੀ? ਮੈਂ ਮਾੜੇ ਭਾਗਾਂ ਵਾਲੀ ਤਾਂ 10ਵੀਂ ਵੀ ਪਾਸ ਨਹੀਂ। ਐਨੀ ਉਮਰ ਵਿੱਚ ਤਾਂ ਭੈਣ ਜੀ ਤੁਹਾਨੂੰ ਕਿਸੇ ਹਾਈ ਸਕੂਲ ਦੀ ਹੈੱਡ ਮਿਸਟਰਸ ਹੋਣਾ ਚਾਹੀਦਾ ਸੀ। ਚਾਹੀਦਾ ਤਾਂ ਵੀਰ ਬਹੁਤ ਕੁਝ ਸੀ। ਉਹ ਲੰਮਾ ਹੌਕਾ ਲੈ ਕੇ ਆਖਦੀ ਹੈ, ਬੰਦੇ ਦੇ ਚਾਹੁਣ ਨਾਲ ਸਭ ਕੁਝ ਥੋੜ੍ਹਾ ਮਿਲ ਜਾਂਦਾ ਹੈ। ਮਿਲਦਾ ਤਾਂ ਉਹੀ ਹੈ ਜੋ ਭਾਗਾਂ ਵਿੱਚ ਹੁੰਦਾ ਹੈ। ਦੇਣ ਵਾਲੇ ਨੇ ਦਿੱਤਾ ਵੀ ਬਥੇਰਾ ਕੁਝ ਸੀ, ਕਿਸੇ ਚੀਜ਼ ਦੀ ਘਾਟ ਨਹੀਂ ਸੀ। ਰਾਜਿਆਂ ਵਰਗੇ ਮਾਂ-ਬਾਪ, ਰਾਜਿਆਂ ਵਰਗੇ ਭਰਾ ਭਰਜਾਈ, ਰਾਜਿਆਂ ਵਰਗਾ ਸਹੁਰਾ ਘਰ, ਸਭ ਕੁਝ ਮਿਲਿਆ ਸੀ ਵੀਰ ਜੀ। ਪਰ ਮੇਰੇ ਮੱਥੇ ਦੀਆਂ ਲਿਖੀਆਂ ਨੇ ਢਾਹ ਨਹੀਂ ਦਿੱਤੀ। ਇੱਕ ਠੂਠਾ ਫੜ ਕੇ ਮੰਗਣ ਨਹੀਂ ਚੜ੍ਹੀ, ਹੋਰ ਡਾਢੇ ਨੇ ਬਦਲਾ ਲੈਣ ਦੀ ਕਸਰ ਨਹੀਂ ਛੱਡੀ। ਨਿੱਕੀਆਂ ਨਿੱਕੀਆਂ ਨੌਕਰੀਆਂ ਲਈ ਝਬਕਦੀ ਫਿਰਦੀ ਹਾਂ। ਚਾਹੁੰਦੀ ਹਾਂ ਸਰਕਾਰੀ ਨੌਕਰੀ ਮਿਲ ਜੇ। ਹੁਣ ਪੰਚਾਇਤ ਵਾਲਿਆਂ ਨੇ ਸਕੂਲ ਵਿੱਚ ਰੱਖਿਆ ਹੈ, ਉੱਥੇ ਹੀ ਤਨਖਾਹ ਦਿੰਦੇ ਹਨ। ਮੇਰੀ ਇੱਛਾ 10ਵੀਂ ਕਰ ਲਵਾਂ। ਆਪ ਕੋਸ਼ਿਸ਼ ਕੀਤੀ ਪੜ੍ਹਨ ਦੀ, ਪਰ ਪੱਲੇ ਕੁਝ ਨਹੀਂ ਪੈਂਦਾ, ਰੋਣ ਬੈਠ ਜਾਂਦੀ ਹਾਂ। ਇਸ ਲਈ ਸੋਚਿਆ ਟਿਊਸ਼ਨ ਰੱਖ ਲਵਾਂ। ਉਹ ਬੋਲੀ ਵੀ ਜਾ ਰਹੀ ਸੀ, ਰੋਈ ਵੀ ਜਾ ਰਹੀ ਸੀ। ਅਤੀਤ ਦੀਆਂ ਯਾਦਾਂ ਦਾ ਕੌੜਾ ਧੂੰਆਂ ਉਹਦਾ ਸਾਹ ਘੁੱਟ ਰਿਹਾ ਸੀ। ਉਹ ਗੱਲ ਨਹੀਂ ਕਰ ਰਹੀ ਸੀ, ਜਾਪਦਾ ਆਪਣੇ ਜ਼ਖਮ ਉਜੇੜ ਰਹੀ ਸੀ। ਕੁਲਤਾਰ ਚੁੱਪਚਾਪ ਬੈਠਾ ਹੈ, ਉਹ ਕੁਝ ਵੀ ਬੋਲ ਨਹੀਂ ਰਿਹਾ। ਉਸ ਨੂੰ ਚੁੱਪ ਬੈਠਾ ਵੇਖ ਕੇ ਉਹ ਪਰੇਸ਼ਾਨ ਹੋ ਜਾਂਦੀ ਹੈ। ਉਹ ਜਿਸ ਕੰਮ ਆਈ ਹੈ, ਉਸ ਤੋਂ ਹਾਂ ਕਰਵਾ ਕੇ ਜਾਣਾ ਚਾਹੁੰਦੀ ਹੈ। ਜਦ ਕੁਲਤਾਰ ਕੋਈ ਤਸੱਲੀ ਬਖਸ਼ ਉੱਤਰ ਨਹੀਂ ਦਿੰਦਾ, ਉਹ ਕਹਿੰਦੀ ਹੈ, ਮੈਨੂੰ ਵੀਰ ਜੀ ਤੁਹਾਡੇ ਕੋਲ ਸਰਪੰਚ ਭਾਈ ਸਾਹਿਬ ਨੇ ਭੇਜਿਆ, ਬਹੁਤ ਤਾਰੀਫ ਕਰਦੇ ਸੀ ਤੁਹਾਡੀ। ਤੁਸੀਂ ਹੀ ਮੇਰਾ ਬੇੜਾ ਪਾਰ ਲਾ ਸਕਦੇ ਹੋ। ਮੈਂ ਤੁਹਾਡਾ ਬਹੁਤਾ ਸਮਾਂ ਨਹੀਂ ਲੈਂਦੀ, ਬਸ ਅੱਧਾ ਘੰਟਾ ਹੀ ਬਹੁਤ ਹੈ। ਤੁਹਾਡਾ ਇਹ ਅਹਿਸਾਨ ਮੈਂ ਸਾਰੀ ਉਮਰ ਯਾਦ ਰੱਖੂੰਗੀ। ਉਸ ਦਾ ਮਨ ਭਰ ਆਉਂਦਾ ਹੈ, ਅੱਖਾਂ ਡੁੱਲਣ ਲੱਗ ਪੈਂਦੀਆਂ ਹਨ ਤੇ ਉਹ ਫਿੱਸ ਪੈਂਦੀ ਹੈ, ਬੱਚਿਆਂ ਵਾਂਗ ਰੋਣ ਲੱਗ ਪੈਂਦੀ ਹੈ। ਉਸ ਦੀ ਹਾਲਤ ਵੇਖ ਕੇ ਕੁਲਤਾਰ ਹਲੂਣਿਆ ਜਾਂਦਾ ਹੈ। ਉਸ ਦੀਆਂ ਅੱਖਾਂ ਭਰ ਆਉਂਦੀਆਂ ਹਨ। ਹੁਣ ਇਕੱਲੀ ਗੁਰਦੇਵ ਹੀ ਨਹੀਂ ਰੋ ਰਹੀ, ਉਹ ਵੀ ਰੋ ਰਿਹਾ ਹੈ। ਬੀਬੀ ਜੀ, ਮੈਂ ਪੜ੍ਹਾਊਂਗਾ। ਉਹ ਹੋਰ ਕੁਝ ਨਹੀਂ ਬੋਲ ਸਕਦਾ। ਗੁਰਦੇਵ ਅੱਖਾਂ ਪੂੰਝ ਕੇ ਪੁੱਛਦੀ ਹੈ, ਵੀਰ ਜੀ ਟਿਊਸ਼ਨ ਕੀ ਲਓਗੇ? ਟਿਊਸ਼ਨ ਕੋਈ ਨਹੀਂ, ਮੈਂ ਆਪਣੀ ਭੈਣ ਨੂੰ ਪੜ੍ਹਾਊਂਗਾ। ਉਹ ਬਹੁਤ ਹੀ ਭਾਵੁਕ ਹੋ ਜਾਂਦਾ ਹੈ। ਪਰ ਵੀਰ ਜੀ, ਇਉਂ ਤਾਂ ਠੀਕ ਨਹੀਂ, ਤੁਸੀਂ ਪੈਸੇ ਦੱਸੋ। ਮੈਂ ਬੀਬੀ ਜੀ ਟਿਊਸ਼ਨ ਨਹੀਂ ਕਰਨੀ, ਟਿਊਸ਼ਨ ਕਰਦਾ ਤਾਂ ਪੈਸੇ ਵੀ ਲੈਂਦਾ। ਮੈਂ ਆਪਣੀ ਭੈਣ ਨੂੰ ਪੜ੍ਹਾਉਣਾ, ਤੁਹਾਨੂੰ ਸਰਪੰਚ ਸਾਹਿਬ ਨੇ ਭੇਜਿਆ, ਮੈਂ ਆਪੇ ਉਹਨਾਂ ਨਾਲ ਸਮਝ ਲਵਾਂਗਾ। ਗੁਰਦੇਵ ਕੌਰ ਦੀ ਤਸੱਲੀ ਲਈ ਉਸ ਨੂੰ ਕਹਿਣਾ ਪੈਂਦਾ ਹੈ। ਫਿਰ ਠੀਕ ਹੈ, ਕਿਸ ਟਾਈਮ ਪੜ੍ਹਾਉਂਗੇ? ਆਥਣ ਦਾ ਸਮਾਂ ਹੀ ਠੀਕ ਰਹੇਗਾ, 5 ਅਤੇ 6 ਵਿਚਕਾਰ।
ਉਹ ਬਹੁਤ ਖੁਸ਼ ਹੈ। ਕੁਲਤਾਰ ਦਾ ਧੰਨਵਾਦ ਕਰਕੇ ਉਹ ਖੜ੍ਹੀ ਹੋ ਜਾਂਦੀ ਹੈ। ਬੇਬੇ ਦੁੱਧ ਦੀ ਗੜਵੀ ਲੈ ਕੇ ਆਉਂਦੀ ਹੈ। ਉਸ ਨੂੰ ਖੜ੍ਹੀ ਦੇਖ ਕੇ ਆਖਦੀ ਹੈ, ਬੈਠੋ ਭੈਣ ਜੀ, ਦੁੱਧ ਪੀਤੇ ਬਿਨਾਂ ਨਹੀਂ ਜਾਣ ਦਿੰਦੀ ਮੈਂ। ਬੇਬੇ ਦਾ ਪਿਆਰ ਵੇਖ ਕੇ ਗੁਰਦੀਪ ਕੌਰ ਬੈਠ ਜਾਂਦੀ ਹੈ। ਬੇਬੇ ਦੋ ਗਲਾਸਾਂ ਵਿੱਚ ਦੁੱਧ ਪਾ ਕੇ ਦੋਨਾਂ ਨੂੰ ਫੜਾ ਕੇ ਪੁੱਛਦੀ ਹੈ, ਕਰ ਲਈ ਜਿਹੜੀ ਗੱਲ ਕਰਨੀ ਸੀ? ਬੇਬੇ ਦੀਆਂ ਅੱਖਾਂ ਵਿੱਚ ਕੋਈ ਖੁਸ਼ੀ ਭਰੀ ਖਬਰ ਸੁਣਨ ਦੀ ਉਤਸੁਕਤਾ ਸੀ। ਹਾਂ ਬੇਬੇ ਜੀ, ਹੋ ਗਈ ਗੱਲ। ਬੀਬੀ ਜੀ ਮੇਰੇ ਕੋਲ ਪੜ੍ਹਿਆ ਕਰਨਗੇ। ਬੇਬੇ ਕੁਲਤਾਰ ਦੀ ਇਸ ਗੱਲ ਨੂੰ ਮਖੌਲ ਸਮਝਦੀ ਹੈ ਤੇ ਕਹਿੰਦੀ ਹੈ, ਵੀਰ ਜੀ ਤੂੰ ਪੜ੍ਹਾਏਂਗਾ ਭੈਣ ਜੀ ਨੂੰ? ਤੇਰੇ ਵਰਗੇ ਤਾਂ ਇਸਨੇ ਸੈਂਕੜੇ ਮੁੰਡੇ ਪੜ੍ਹਾਤੇ ਹੋਣਗੇ। ਨਹੀਂ ਮਾਂ ਜੀ, ਮਖੌਲ ਨਹੀਂ, ਮੈਂ ਸੱਚੀ ਮੁੱਚੀ ਵੀਰ ਜੀ ਤੋਂ ਪੜ੍ਹਿਆ ਕਰੂੰਗੀ। ਇਹਨਾਂ ਦੇ ਸਾਹਮਣੇ ਤਾਂ ਮੈਂ ਬਿਲਕੁਲ ਹੀ ਅਨਪੜ੍ਹ ਹਾਂ, ਗੁਰਦੀਪ ਕੌਰ ਹੱਸ ਕੇ ਦੱਸਦੀ ਹੈ। ਗੁਰਦੀਪ ਕੌਰ ਦੀ ਗੱਲ ਸੁਣ ਕੇ ਬੇਬੇ ਵੀ ਭਾਵੁਕ ਹੋ ਜਾਂਦੀ ਹੈ। ਰੱਬ ਤੈਨੂੰ ਰੰਗ ਭਾਗ ਲਾਵੇ ਵੀਰ ਜੀ, ਤੇਰਾ ਤਾਂ ਮੈਨੂੰ ਗੁਰਜੀਤ ਜਿੰਨਾ ਹੀ ਮੋਹ ਆਉਂਦਾ ਹੈ। ਤੇਰੇ ਆਸਰੇ ਮੇਰਾ ਗੁਰਜੀਤ ਵੀ ਚਾਰ ਅੱਖਰ ਪੜ੍ਹ ਜਾਊ, ਮੈਥੋਂ ਤਾਂ ਡਰਦਾ ਨਹੀਂ। ਤੂੰ ਵੀਰ ਜੀ ਉਸ ਨੂੰ ਘੂਰ ਕੇ ਰੱਖਿਆ ਕਰ। ਬੇਬੇ ਗੜਵੀ ਗਲਾਸ ਚੁੱਕ ਕੇ ਗੁਰਦੇਵ ਕੌਰ ਨਾਲ ਹੀ ਪੌੜੀਆਂ ਉੱਤਰ ਜਾਂਦੀ ਹੈ। ਪਤਾ ਨਹੀਂ ਕਿਉਂ ਉਹ ਉਦਾਸ ਹੋ ਜਾਂਦਾ, ਲੰਮਾ ਹੌਕਾ ਲੈ ਕੇ ਮੰਜੇ ਤੇ ਪੈ ਜਾਂਦਾ ਹੈ। ਅੱਜ ਉਹਦਾ ਸੈਰ ਤੋਂ ਜਾਣ ਨੂੰ ਵੀ ਮਨ ਨਹੀਂ ਕਰਦਾ। ਉਸ ਦਾ ਜੀਅ ਕਰਦਾ ਕਿ ਉੱਚੀ ਉੱਚੀ ਧਾਹਾਂ ਮਾਰ ਕੇ ਰੋਵੇ। ਸਵੇਰ ਤੋਂ ਸੋਚੀਆਂ ਸਾਰੀਆਂ ਗੱਲਾਂ ਉਹਦੇ ਦਿਮਾਗ ਵਿੱਚ ਘੁੰਮ ਰਹੀਆਂ ਹਨ। ਗੁਰਦੇਵ ਕੌਰ ਦੀਆਂ ਗੱਲਾਂ ਉਸ ਨੂੰ ਪਰੇਸ਼ਾਨ ਕਰ ਰਹੀਆਂ ਹਨ। ਕੀ ਉਹ ਵਿਧਵਾ ਹੈ? ਤਲਾਕਸ਼ੁਦਾ ਹੈ? ਬੇਟੇ ਬੇਟੀਆਂ ਦੀ ਮਾਂ ਕਿਉਂ ਨਹੀਂ ਬਣ ਸਕੀ? ਉਹ ਇੰਨੀ ਦੁਖੀ ਕਿਉਂ ਹੈ? ਪਤਾ ਨਹੀਂ ਕਦੋਂ ਉਸ ਨੂੰ ਨੀਂਦ ਆ ਜਾਂਦੀ। ਗੁਰਜੀਤ ਉਸ ਨੂੰ ਰਾਤ ਦੀ ਰੋਟੀ ਵਾਸਤੇ ਪੁੱਛਣ ਆਉਂਦਾ ਹੈ। ਉਹ ਉੱਭੜਵਾਇਆ ਉੱਠਦਾ ਹੈ ਤੇ ਅੱਖਾਂ ਮਲਦਾ ਹੋਇਆ ਗੁਰਜੀਤ ਦੇ ਨਾਲ ਹੀ ਪੌੜੀਆਂ ਉੱਤਰ ਜਾਂਦਾ ਹੈ। ਕੁੜੀਆਂ ਦੇ ਸਕੂਲ ਦੇ ਨੇੜੇ ਵਾਲੀ ਥਾਂ ਨੂੰ ਪਿੰਡ ਵਾਲਿਆਂ ਨੇ ਸਿਲਾਈ ਸੈਂਟਰ ਵਿੱਚ ਬਦਲ ਲਿਆ ਹੈ। ਚਾਰੋਂ ਪਾਸੇ ਬਣੇ ਵੱਡੇ ਛੋਟੇ ਕਮਰਿਆਂ ਵਿਚਕਾਰ ਖੁੱਲ੍ਹਾ ਵਿਹੜਾ ਹੈ। ਪੜ੍ਹਾਈ ਸੰਬੰਧੀ ਕੁਲਤਾਰ ਵੱਲੋਂ ਮਿਲੇ ਹੁੰਗਾਰੇ ਪਿੱਛੋਂ ਗੁਰਦੀਪ ਕੌਰ ਸਰਪੰਚ ਦੀ ਕੋਠੀ ਵਿਚਲਾ ਕੁਆਟਰ ਛੱਡ ਕੇ ਆਪਣਾ ਸਮਾਨ ਥਾਈਂ ਵਿੱਚ ਲੈ ਆਉਂਦੀ ਹੈ। ਪੜ੍ਹਾਈ ਕਰਨ ਲਈ ਉਸ ਨੂੰ ਨਿਵੇਕਲੀ ਰਿਹਾਇਸ਼ ਦੀ ਲੋੜ ਹੈ। ਰੌਲੇ-ਗੋਲੇ ਵਾਲੀ ਸਰਪੰਚ ਦੀ ਕੋਠੀ ਦੇ ਮੁਕਾਬਲੇ ਸਿਲਾਈ ਸੈਂਟਰ ਬਹੁਤ ਹੀ ਸ਼ਾਂਤੀ ਭਰਪੂਰ ਹੋਣ ਕਾਰਨ ਪੜ੍ਹਾਈ ਲਈ ਵਧੀਆ ਥਾਂ ਸੀ। ਉਸ ਨੂੰ ਸਰਪੰਚ ਦੇ ਕਹਿਣ ਤੇ ਦੋ ਕਮਰੇ ਮਿਲ ਜਾਂਦੇ ਹਨ। ਦੋਨਾਂ ਕਮਰਿਆਂ ਵਿਚਕਾਰ ਇੱਕ ਬੂਹਾ ਹੈ। ਬੀਹੀ ਵਾਲੇ ਪਾਸੇ ਖਿੜਕੀਆਂ ਹਨ। ਖਿੜਕੀਆਂ ਨੂੰ ਭਾਵੇਂ ਸਰੀਏ ਲੱਗੇ ਹੋਏ ਹਨ, ਪਰ ਮੱਖੀ ਮੱਛਰ ਤੋਂ ਬਚਣ ਲਈ ਉਸਨੇ ਜਾਲੀਆਂ ਲਗਵਾ ਲਈਆਂ ਹਨ। ਅੰਦਰਲੇ ਪਾਸੇ ਪਰਦੇ ਟੰਗ ਲਏ ਹਨ। ਵਿਹੜੇ ਵਿੱਚ ਖੁੱਲ੍ਹਣ ਵਾਲੇ ਕਮਰਿਆਂ ਦੇ ਬੂਹਿਆਂ ਅੱਗੇ ਉਸਨੇ ਚਿਖਾ ਟੰਗ ਲਈਆਂ ਹਨ। ਉਸ ਨੂੰ ਪਰਦੇ ਵਿੱਚ ਰਹਿਣ ਦੀ ਆਦਤ ਹੈ। ਉਹ ਆਪਣੀ ਰੋਟੀ ਆਪ ਪਕਾਉਂਦੀ ਹੈ। ਉਸ ਕੋਲ ਰਸੋਈ ਵਿੱਚ ਕੰਮ ਆਉਣ ਵਾਲਾ ਸਾਰਾ ਸਮਾਨ ਹੈ। ਸਾਰੇ ਭਾਂਡੇ ਹਨ, ਕੱਚ ਦੇ ਗਿਲਾਸ ਹਨ, ਟੀ ਸੈੱਟ ਹੈ। ਸਾਰਾ ਕੰਮ ਉਹ ਬੱਤੀਆਂ ਵਾਲੇ ਸਟੋਵ ਤੇ ਕਰਦੀ ਹੈ। ਸਿਲਾਈ ਸੈਂਟਰ ਵਿੱਚ ਆਪਣੀ ਰਿਹਾਇਸ਼ ਕਰਨ ਪਿੱਛੋਂ ਉਹ ਕੁਲਤਾਰ ਨੂੰ ਸੁਨੇਹਾ ਭੇਜ ਦਿੰਦੀ ਹੈ, ਕੁਲਤਾਰ ਉਸ ਨੂੰ ਪੜ੍ਹਾਉਣ ਲਈ ਸਿਲਾਈ ਸੈਂਟਰ ਵਿੱਚ ਜਾਣ ਲੱਗ ਪੈਂਦਾ ਹੈ। ਉਹ ਪੜ੍ਹਾਈ ਵਿੱਚ ਬੇਹੱਦ ਕਮਜ਼ੋਰ ਹੈ। ਕੁਲਤਾਰ ਉਸ ਨੂੰ ਸ਼ੁਰੂ ਤੋਂ ਪੜ੍ਹਾਉਣਾ ਸ਼ੁਰੂ ਕਰਦਾ ਹੈ। ਉਸ ਦੀ ਯਾਦਾਸ਼ਤ ਵੀ ਬਹੁਤੀ ਚੰਗੀ ਨਹੀਂ, ਉਸ ਨੂੰ ਸਬਕ ਯਾਦ ਨਹੀਂ ਰਹਿੰਦਾ। ਕੁਲਤਾਰ ਨੂੰ ਉਸ ਤੋਂ ਤਰਸ ਆਉਂਦਾ ਹੈ। ਉਸ ਨੂੰ ਉਹ ਕਦੇ 35 ਦੀ ਲੱਗਦੀ ਹੈ ਤੇ ਕਦੇ 45 ਦੀ। ਕਦੇ ਉਹਦੇ ਚਿਹਰੇ ਦਾ ਰੰਗ ਸਿਓ ਵਰਗਾ ਲਾਲ ਹੁੰਦਾ, ਕਦੇ ਹਲਦੀ ਵਰਗਾ ਪੀਲਾ। ਸਿਰ ਚੁੰਨੀ ਨਾਲ ਘੁੱਟ ਕੇ ਬੰਨ੍ਹਿਆ ਹੁੰਦਾ। ਦੱਸਦੀ ਹੈ ਪੁੜਪੁੜੀਆਂ ਠੱਕ-ਠੱਕ ਵੱਜਦੀਆਂ ਹਨ, ਢਿੱਡ ਵਿੱਚ ਗੈਸ ਦੇ ਗੋਲੇ ਉੱਠਦੇ ਹਨ, ਬੱਤ ਆਉਂਦੇ ਹਨ, ਪਰ ਉਲਟੀ ਨਹੀਂ ਆਉਂਦੀ। ਉਹ ਸੰਘ ਵਿੱਚ ਉਂਗਲਾਂ ਮਾਰ ਕੇ ਉਲਟੀ ਕਰਨ ਦੀ ਕੋਸ਼ਿਸ਼ ਕਰਦੀ ਹੈ। ਇੱਕ ਅੱਧ ਉਲਟੀ ਆਉਣ ਪਿੱਛੇ ਉਹ ਮੰਜੇ ਤੇ ਡਿੱਗ ਪੈਂਦੀ ਹੈ। ਦੱਸਦੀ ਹੈ ਡਿਜ਼ਾਲਜ਼ਿਨ ਦੀ ਗੋਲੀ ਖਾਧੀ ਹੈ, ਕੋਈ ਅਸਰ ਨਹੀਂ ਹੁੰਦਾ। ਸਕੂਲ ਦੀ ਇੱਕ ਕੁੜੀ ਦੀਪੋ ਉਹਦੇ ਸਿਰਹਾਣੇ ਬੈਠੀ ਉਹਦਾ ਸਿਰ ਘੁੱਟ ਰਹੀ ਹੁੰਦੀ ਹੈ। ਉਹ ਮੁੜ ਆਉਂਦਾ ਹੈ। ਕਿਸੇ ਦਿਨ ਉਸ ਨੂੰ ਛਿੱਕਾਂ ਛਿੜੀਆਂ ਹੁੰਦੀਆਂ ਹਨ। ਛਿੱਕਾਂ ਮਾਰ-ਮਾਰ ਉਸਦਾ ਬੁਰਾ ਹਾਲ ਹੁੰਦਾ ਹੈ। ਹਾਲੋਂ ਬੇਹਾਲ ਹੋ ਜਾਂਦੀ ਹੈ। ਨੱਕ, ਮੂੰਹ, ਗੱਲ੍ਹਾਂ ਟਮਾਟਰ ਵਾਂਗ ਲਾਲ। ਉਹ ਛਿੱਕਾਂ ਮਾਰਦੀ-ਮਾਰਦੀ ਪੜ੍ਹਨ ਬੈਠ ਜਾਂਦੀ ਹੈ। ਕੁਲਤਾਰ ਉਸਨੂੰ ਪੜ੍ਹਨਾ ਬੰਦ ਕਰਕੇ ਆਰਾਮ ਕਰਨ ਦੀ ਸਲਾਹ ਦਿੰਦਾ ਹੈ। ਉਹ ਰੋਣ ਲੱਗ ਪੈਂਦੀ ਹੈ। ਰੋਂਦੀ-ਰੋਂਦੀ ਆਖਦੀ ਹੈ, ਆਰਾਮ ਮੇਰੀ ਕਿਸਮਤ ਵਿੱਚ ਕਿੱਥੇ? ਪੜ੍ਹਨਾ ਕਿਵੇਂ ਬੰਦ ਕਰ ਦਿਆਂ ਵੀਰੇ? ਮੈਂ ਕੋਈ ਚਾਅ ਨੂੰ ਨਹੀਂ ਪੜ੍ਹਦੀ ਹਾਂ। ਦਿਹਾੜੀ ਭੁਗਤਣ ਨੂੰ ਜੰਮੀ ਆਂ, ਬਸ ਦਿਹਾੜੀ ਭੁਗਤ ਰਹੀ ਹਾਂ। ਪੜ੍ਹਾਈ ਕਰਨ ਦੀ ਮੇਰੀ ਕੋਈ ਉਮਰ ਹੈ? ਮੁਸੀਬਤਾਂ ਤੇ ਬਿਮਾਰੀਆਂ ਨੇ ਮੇਰਾ ਸਰੀਰ ਖੋਖਲਾ ਕਰ ਰੱਖਿਆ। ਦਿਮਾਗ ਜਵਾਬ ਦੇਈ ਬੈਠਾ, ਪਰ ਕੀ ਕਰਾਂ? ਬਹਿ ਕੇ ਕਿਸਮਤ ਨੂੰ ਰੋਵਾਂ? ਪੜ੍ਹਨਾ ਤਾਂ ਪਊਗਾ ਹੀ। ਪੈਰਾਂ ਸਿਰ ਖੜ੍ਹਨ ਲਈ ਅੱਕ ਚੱਬਦੀ ਆਂ। ਕਿੰਨਾ ਕੁ ਚਿਰ ਤਰਸ ਖਾ ਕੇ ਬੇਗਾਨੇ ਮੈਨੂੰ ਰੋਟੀਆਂ ਖਵਾਉਣਗੇ? ਅੱਖਾਂ ਪੂੰਝ, ਚੁੰਨੀ ਨਾਲ ਨੱਕ ਮੂੰਹ ਵਲੇਟ ਉਹ ਕਿਤਾਬ ਖੋਲ੍ਹ ਲੈਂਦੀ ਹੈ। ਅਗਲਾ ਪਾਠ ਪੜ੍ਹਾਉਣ ਲਈ ਜਿੱਦ ਕਰਦੀ ਹੈ। ਪੜ੍ਹਾਉਣ ਪਿੱਛੋਂ ਕੁਲਤਾਰ ਕੁਰਸੀ ਤੋਂ ਉੱਠਣ ਲੱਗਦਾ ਹੈ। ਉਹ ਆਖਦੀ ਹੈ, ਨਹੀਂ ਵੀਰ ਜੀ ਬੈਠੋ, ਮੈਂ ਚਾਹ ਬਣਾਉਂਦੀ ਆਂ, ਪੀ ਕੇ ਜਾਇਓ। ਕੁਲਤਾਰ ਇਨਕਾਰ ਨਹੀਂ ਕਰ ਸਕਦਾ, ਬੈਠ ਜਾਂਦਾ ਹੈ। ਉਹ ਚਾਹ ਬਣਾਉਂਦੀ ਹੈ, ਨਾਲ ਕੁਝ ਨਾ ਕੁਝ ਖਾਣ ਲਈ ਵੀ ਰੱਖਦੀ ਹੈ। ਕਦੇ ਬਿਸਕੁਟ, ਕਦੇ ਬਰਫ਼ੀ, ਕਦੇ ਖੋਏ ਦੀਆਂ ਪਿੰਨੀਆਂ ਹੁੰਦੀਆਂ ਹਨ। ਆਪਣੀ ਰੋਟੀ ਨਾਲ ਉਹ ਕੁਲਤਾਰ ਦੀ ਰੋਟੀ ਵੀ ਬਣਾਉਣ ਲੱਗ ਪਈ। ਕੁਲਤਾਰ ਹੁਣ ਦੋ ਵੇਲੇ ਦੀ ਰੋਟੀ ਉਸ ਕੋਲ ਖਾਣ ਲੱਗ ਪਿਆ। ਪੜ੍ਹਨ ਪੜ੍ਹਾਉਣ ਦਾ ਸਿਲਸਿਲਾ ਬੜੇ ਅਜੀਬ ਢੰਗ ਨਾਲ ਚੱਲ ਰਿਹਾ ਸੀ। ਉਹ ਪੜ੍ਹਦੀ-ਪੜ੍ਹਦੀ ਰੋਣ ਲੱਗ ਪੈਂਦੀ, ਆਪਣੇ ਜ਼ਖ਼ਮ ਉਝੇੜਨ ਲੱਗ ਪੈਂਦੀ। ਦੁੱਖਾਂ ਭਰੀ ਆਪਣੀ ਕਹਾਣੀ ਦੀ ਕਦੇ ਕੋਈ ਤੰਦ ਫੜ ਲੈਂਦੀ, ਕਦੇ ਕੋਈ। ਰੋਈ ਵੀ ਜਾਂਦੀ ਤੇ ਬੋਲੀ ਵੀ ਜਾਂਦੀ। ਅੱਖਾਂ ਲਾਲ, ਗੱਲ੍ਹਾਂ ਲਾਲ। ਉਹਦੇ ਦਿਲ ਦਾ ਦਰਦ ਉਹਦੇ ਬੋਲਾਂ ਵਿੱਚੋਂ ਵਿਲਕਦਾ ਸੁਣਾਈ ਦਿੰਦਾ, ਹੰਝੂਆਂ ਰਾਹੀਂ ਵਹਿ ਰਿਹਾ ਦਿਖਾਈ ਦਿੰਦਾ। ਅਖੀਰ ਉਹ ਲੰਮਾ ਹੌਂਕਾ ਲੈ ਕੇ ਉੱਠਦੀ। ਉਹ ਮੂੰਹ ਧੋਂਦੀ ਹੈ। ਅੱਖਾਂ ਉੱਤੇ ਠੰਡੇ ਪਾਣੀ ਦੇ ਛਿੱਟੇ ਮਾਰਦੀ ਤੇ ਕਿਤਾਬ ਖੋਲ੍ਹ ਕੇ ਅਗਲਾ ਸਬਕ ਪੜ੍ਹਾਉਣ ਲਈ ਆਖਦੀ ਹੈ। ਪੜ੍ਹਨ ਅਤੇ ਰੋਣ ਦਾ ਸਿਲਸਿਲਾ ਚੱਲਦਾ ਰਹਿੰਦਾ।
ਉਹਦੇ ਰੋਣ ਦਾ ਕੋਈ ਸਮਾਂ ਨਿਸ਼ਚਿਤ ਨਹੀਂ। ਉਹਦੇ ਹੰਝੂ ਵਗਣ ਲਈ ਹਰ ਸਮੇਂ ਤਿਆਰ ਹੁੰਦੇ ਰਹਿੰਦੇ ਹਨ। ਉਹ ਨਿੱਕੀ ਨਿੱਕੀ ਗੱਲ ਤੇ ਰੋਣ ਲੱਗ ਪੈਂਦੀ ਤੇ ਆਪਣੀ ਕਹਾਣੀ ਛੇੜ ਲੈਂਦੀ। ਕੁਲਤਾਰ ਜਦੋਂ ਉਸ ਨੂੰ ਕਿਤਾਬ ਖੋਲ੍ਹਣ ਲਈ ਆਖਦਾ ਹੈ, ਉਹ ਫਿੱਸ ਪੈਂਦੀ ਹੈ। ਮੈਨੂੰ ਕਰਮਾਂ ਸੜੀ ਨੂੰ ਕੀ ਪਤਾ ਸੀ ਵੀਰ ਜੀ, ਰਾਜਿਆਂ ਵਰਗੇ ਬਾਪ ਦੀ ਧੀ ਅਤੇ ਰਾਜਿਆਂ ਵਰਗੇ ਭਰਾ ਦੀ ਭੈਣ ਨੂੰ ਇਉਂ ਰੁਲਣਾ ਪਵੇਗਾ, ਦਰ ਦਰ ਧੱਕੇ ਖਾਣੇ ਪੈਣਗੇ, ਠੋਕਰਾਂ ਖਾਣੀਆਂ ਪੈਣਗੀਆਂ, ਕਿਤਾਬਾਂ ਨਾਲ ਮੱਥਾ ਮਾਰਨਾ ਪਵੇਗਾ, ਐਨੀ ਉਮਰ ਵਿੱਚ ਪੜ੍ਹਨਾ ਪਵੇਗਾ। ਵੀਰ ਜੀ, ਪਤਾ ਨਹੀਂ ਹੁੰਦਾ ਸੀ ਥੁੜ ਕੀ ਹੁੰਦੀ ਹੈ, ਦੁੱਖ ਕੀ ਹੁੰਦਾ ਹੈ। ਘਰ ਵਿੱਚ ਵਿਆਹ ਦੀਆਂ ਗੱਲਾਂ ਛਿੜੀਆਂ, ਮੇਰੇ ਵਿਆਹ ਦੀਆਂ। ਬੜਾ ਚਾਅ ਚੜ੍ਹਿਆ ਮੈਨੂੰ ਵਿਆਹ ਦਾ। ਚਾਅ ਸੀ ਜਰੀ ਗੋਟੀਆਂ ਵਾਲੇ ਕੱਪੜੇ ਪਾਉਣ ਦਾ, ਚਾਅ ਸੀ ਗਹਿਣੇ ਟੂਮਾਂ ਪਾਉਣ ਦਾ, ਚਾਅ ਸੀ ਵਿਆਹ ਦੇ ਗੀਤ ਸੁਣਨ ਦਾ, ਕਿਸੇ ਨਾਲ ਢੁੱਕ ਕੇ ਬੈਠਣ ਦਾ। ਬੜੀ ਧੂਮ-ਧਾਮ ਨਾਲ ਪੂਰੀ ਠਾਠ ਬਾਠ ਨਾਲ ਵਿਆਹ ਹੋਇਆ। ਪਟਿਆਲੇ ਦੇ ਸਰਦਾਰਾਂ ਦੀ ਜੰਜ ਢੁੱਕੀ, ਵਾਜੇ ਵੱਜੇ, ਮੁਜਰੇ ਹੋਏ। ਲਖਨਊ ਸ਼ਹਿਰ ਵਿੱਚ ਪਟਿਆਲਾ ਸ਼ਾਹੀ ਪੱਗਾਂ ਦਾ ਹੜ੍ਹ ਆ ਗਿਆ। ਮੇਰੀ ਬਰਾਤ ਵੇਖ ਕੇ ਬਾਪ ਦੀ ਹਿੱਕ ਚੌੜੀ ਹੋ ਗਈ, ਭਰਾ ਦਾ ਸਿਰ ਉੱਚਾ ਹੋ ਗਿਆ। ਇਹੋ ਜਿਹੀ ਬਰਾਤ ਪਹਿਲੇ ਕਦੇ ਲਖਨਊ ਸ਼ਹਿਰ ਵਿੱਚ ਨਹੀਂ ਢੁੱਕੀ ਸੀ। ਮੇਰੀ ਸਹੇਲੀਆਂ ਵਧਾਈਆਂ ਦੇਣ, ਮੇਰੇ ਭਾਗਾਂ ਨੂੰ ਸਲਾਹੁਣ, ਮੇਰੀ ਕਿਸਮਤ ਦੇ ਰਸ਼ਕ ਕਰਨ। ਕਿੰਨਾ ਸੋਹਣਾ ਲਾੜਾ ਮੈਨੂੰ ਵਿਆਹੁਣ ਆਇਆ ਸੀ। ਲੁਕ ਲੁਕ ਕੇ ਦੇਖਿਆ, ਗੋਰਾ ਚਿੱਟਾ ਦਰਸ਼ਨੀ ਜਵਾਨ, 6 ਫੁੱਟ ਕੱਦ ਲੰਬਾ, ਰੇਸ਼ਮੀ ਅਚਕਨ, ਚੂੜੀਦਾਰ ਪਜਾਮਾ, ਪਟਿਆਲੇ ਸ਼ਾਹੀ ਗੁਲਾਬੀ ਪੱਗ ਉੱਤੇ ਕਲਗੀ, ਕਿਸੇ ਰਾਜਕੁਮਾਰ ਤੋਂ ਘੱਟ ਨਹੀਂ ਸੀ ਲੱਗਦਾ। ਜੀ ਕਰੇ ਉੱਡ ਕੇ ਉਸ ਕੋਲ ਚਲੀ ਜਾਵਾਂ। ਮੈਂ ਬਹੁਤ ਭੋਲੀ ਸੀ ਵੀਰ ਜੀ, ਦੁਨੀਆ ਜਹਾਨ ਦਾ ਕੁਝ ਵੀ ਪਤਾ ਨਹੀਂ ਸੀ। 12-13 ਸਾਲਾਂ ਦੀ ਤਾਂ ਮੇਰੀ ਉਮਰ ਸੀ। ਸਹੁਰਿਆਂ ਦੀ ਭੇਜੀ ਬਰੀ ਆਈ, ਗਹਿਣੇ ਆਏ। ਦੇਖਦੀ ਦੇਖਦੀ ਮੈਂ ਆਪੇ ਹੀ ਬਰੀ ਦਾ ਸੂਟ ਪਾ ਲਿਆ, ਗਹਿਣੇ ਪਾ ਲਏ, ਤਿਆਰ ਹੋ ਕੇ ਬੈਠ ਗਈ। ਡੋਲੀ ਦਾ ਸਮਾਂ ਆਇਆ, ਫੁੱਲਾਂ ਨਾਲ ਸ਼ਿੰਗਾਰੀ ਕਾਰ ਕੋਠੀ ਦੇ ਵਿਹੜੇ ਵਿੱਚ ਆ ਗਈ। ਹੱਸੀ ਜਾਵਾਂ, ਹੱਸਦੀ ਹੱਸਦੀ ਕਾਰ ਵੱਲ ਤੁਰ ਪਈ। ਭਰਜਾਈ ਨੇ ਕਿਹਾ, ਡੋਲੀ ਚੜ੍ਹਨ ਵੇਲੇ ਕੁੜੀਆਂ ਰੋਂਦੀਆਂ ਹੁੰਦੀਆਂ, ਦੇਵ ਤੂੰ ਵੀ ਰੋ। ਭਾਬੀ ਜੀ, ਰੋਣਾ ਨਹੀਂ ਆਉਂਦਾ, ਹੱਸਣ ਨੂੰ ਜੀ ਕਰਦਾ। ਹੱਸਦੀ ਹੱਸਦੀ ਨੇ ਕਿਹਾ, ਨਹੀਂ ਦੇਵ, ਝੂਠੀ ਮੁੱਠੀ ਰੋ, ਅੱਖਾਂ ਨਾਲ ਨਹੀਂ ਤਾਂ ਮੂੰਹ ਨਾਲ ਰੋ, ਚੀਕਾਂ ਮਾਰ ਕੇ। ਮੈਂ ਚੀਕ ਮਾਰੀ, ਨਾਲ ਹੀ ਹਾਸੇ ਦੀਆਂ ਕਿਲਕਾਰੀਆਂ। ਝੂਠੀ ਮੁੱਠੀ ਰੋਂਦੀ ਕਾਰ ਵੱਲ ਤੁਰ ਪਈ। ਭਾਬੀ ਨੇ ਆਖਿਆ, ਨਹੀਂ ਦੇਵ, ਤੁਰ ਕੇ ਨਹੀਂ ਜਾਣਾ, ਮਾਮਾ ਜੀ ਚੁੱਕ ਕੇ ਲਿਜਾਣਗੇ। ਮਾਮਾ ਜੀ ਨੇ ਗੋਦੀ ਚੁੱਕ ਲਈ। ਮੇਰੇ ਕੁੱਤ-ਕੁਤਾੜੀਆਂ ਹੋਣ ਲੱਗ ਪਈਆਂ, ਹਾਸਾ ਨਿਕਲੀ ਜਾਵੇ, ਕਦੇ ਝੂਠੀ ਮੁੱਠੀ ਰੋ ਪਵਾਂ, ਕਦੇ ਹੱਸ ਪਵਾਂ। ਇਹ ਗੱਲ ਉਹ ਹੁਣ ਵੀ ਹੱਸ-ਹੱਸ ਕੇ ਦੱਸ ਰਹੀ ਸੀ, ਜਿਵੇਂ ਉਹ ਹੁਣ ਵੀ ਆਪਣੇ ਆਪਣੇ ਮਾਮੇ ਨੂੰ ਗੋਦੀ ਚੜ੍ਹੀ ਮਹਿਸੂਸ ਕਰਦੀ ਹੋਵੇ। ਉਹ ਲੰਮਾ ਹੌਂਕਾ ਲੈ ਕੇ ਆਖਦੀ ਹੈ, ਵਿਆਹ ਤੋਂ ਪਹਿਲਾਂ ਜਿੰਨਾ ਹੱਸਣਾ ਸੀ ਵੀਰ ਜੀ, ਹੱਸ ਲਿਆ। ਹੁਣ ਹੱਸਦੀ ਹਾਂ ਤਾਂ ਲੱਗਦਾ ਝੂਠ ਬੋਲ ਰਹੀ ਹਾਂ। ਬਾਪੂ ਜੀ ਕਿਹਾ ਕਰਦੇ ਸਨ, ਦੇਵ, ਰੱਬ ਨੇ ਸਾਨੂੰ ਹਰ ਚੀਜ਼ ਦਾ ਕੋਟਾ ਦਿੱਤਾ ਹੋਇਆ, ਹੱਸਣ ਦਾ, ਰੋਣ ਦਾ, ਖੁਸ਼ੀ ਦਾ, ਗਮ ਦਾ, ਦੁੱਖ ਦਾ, ਸੁੱਖ ਦਾ। ਮੇਰੇ ਸੁੱਖਾਂ ਅਤੇ ਹਾਸਿਆਂ ਦਾ ਕੋਟਾ ਤਾਂ ਵਿਆਹ ਦੇ ਨਾਲ ਹੀ ਮੁੱਕ ਗਿਆ। ਮੈਂ ਠੱਗੀ ਗਈ। ਕਿਸਮਤ ਨੇ ਮੇਰੇ ਨਾਲ ਬਹੁਤ ਵੱਡਾ ਮਖੌਲ ਕੀਤਾ। ਬਾਪ ਨੇ ਆਪਣੇ ਜਾਣੇ ਲਾਡਲੀ ਧੀ ਲਈ ਰਾਜਾ ਘਰ ਟੋਲਿਆ। ਪਟਿਆਲੇ ਦਾ ਖੱਬੀ ਖਾਨ ਰਾਈਸ ਘਰਾਣਾ, ਮਹਿਲਾਂ ਵਰਗੀ 3 ਮੰਜ਼ਲੀ ਹਵੇਲੀ, ਸੈਂਕੜੇ ਘੁਮਾ ਜ਼ਮੀਨ, ਬੱਗੀਆਂ, ਕਾਰਾਂ, 6 ਫੁੱਟ ਉੱਚਾ ਲੰਬਾ ਗੋਰਾ ਚਿੱਟਾ ਰਾਜਕੁਮਾਰ ਵਰਗਾ ਦਰਸ਼ਨੀ ਜਵਾਨ ਮੁੰਡਾ। ਕਈ ਸਾਲਾਂ ਤਾਂ ਆਪਣੀ ਬਦਕਿਸਮਤੀ ਦਾ ਪਤਾ ਹੀ ਨਹੀਂ ਲੱਗਿਆ, ਸੰਗਦੀ ਸੰਗਾਉਂਦੀ ਰਹੀ। ਫੇਰ ਜਿਸ ਦਿਨ ਭੇਤ ਖੁੱਲ੍ਹਿਆ, ਮੱਥੇ ਤੋਂ ਹੱਥ ਮਾਰਿਆ, ਰੱਬਾ, ਇਹ ਤੂੰ ਮੈਥੋਂ ਕਿਹੜੇ ਜਨਮ ਦਾ ਬਦਲਾ ਲਿਆ? ਕਿਉਂ ਮੇਰੇ ਨਾਲ ਐਡਾ ਵੱਡਾ ਧੋਖਾ ਕੀਤਾ? ਉਹ ਵਿਆਹ ਕਰਾਉਣ ਦੇ ਯੋਗ ਹੀ ਨਹੀਂ ਸੀ। ਉਹ ਹੀਜੜਾ ਸੀ। ਹੀਜੜਿਆਂ ਦਾ ਵੀ ਕੋਈ ਵਿਆਹ ਕਰਦਾ? ਮੇਰੇ ਲਈ ਉਸ ਦਾ ਸਰੀਰ ਮਿੱਟੀ ਸੀ। ਮਾਪਿਆਂ ਨੇ ਘਰ-ਬਾਰ ਅਤੇ ਸੋਹਣਾ ਸੁਨੱਖਾ ਮੁੰਡਾ ਵੇਖ ਕੇ ਸੋਚਿਆ ਹੋਵੇਗਾ ਸਾਡੀ ਧੀ ਰਾਜ ਕਰੇਗੀ, ਪਰ ਵੀਰ, ਮੇਰੀ ਕਿਸਮਤ ਵਿੱਚ ਕੁਝ ਹੋਰ ਹੀ ਲਿਖਿਆ ਸੀ। ਗੱਲ ਕਰਦੀ ਕਰਦੀ ਉਹ ਫੇਰ ਰੋਣ ਲੱਗ ਗਈ। ਕੁਲਤਾਰ ਦਾ ਵੀ ਮਨ ਭਰ ਆਇਆ ਸੀ। ਉਹ ਫੇਰ ਗੱਲ ਸ਼ੁਰੂ ਕਰ ਲੈਂਦੀ ਹੈ, ਵੀਰ ਜੀ, ਮੈਂ ਉਸ ਨਾਲ ਗੱਲ ਕਰਨ ਲਈ ਤੜਫਦੀ ਰਹਿੰਦੀ, ਸਹਿਕਦੀ ਰਹਿੰਦੀ ਉਸ ਕੋਲ ਬੈਠਣ ਲਈ, ਪਰ ਉਹ ਤਾਂ ਬੋਲਦਾ ਹੀ ਨਾ, ਗੱਲ ਹੀ ਨਾ ਕਰਦਾ ਮੇਰੇ ਨਾਲ। ਮੈਂ ਜਦ ਬਹੁਤਾ ਹੀ ਖਹਿੜੇ ਪੈ ਜਾਂਦੀ, ਉਹ ਆਪੇ ਤੋਂ ਬਾਹਰ ਹੋ ਜਾਂਦਾ। ਅਚਾਨਕ ਪਤਾ ਨਹੀਂ ਉਸ ਨੂੰ ਕੀ ਹੋ ਜਾਂਦਾ, ਮੇਰੇ ਮੂੰਹ ਵਿੱਚ ਕੱਪੜਾ ਤੁੰਨ ਕੇ ਮੈਨੂੰ ਧੇ ਧੇ ਕੁੱਟਣ ਲੱਗ ਜਾਂਦਾ। ਮੈਂ ਆਖਦੀ, ਚੰਦਰਿਆ, ਪਿਆਰ ਨਹੀਂ ਕਰਨਾ ਨਾ ਕਰ, ਕੁੱਟਦਾ ਕਿਉਂ ਐ? ਪਿਆਰ ਸ਼ਬਦ ਤੋਂ ਤਾਂ ਉਸਨੂੰ ਉਂਝ ਹੀ ਚਿੜ ਸੀ। ਵਿਆਹ ਵੇਲੇ ਉਹ BA ਵਿੱਚ ਪੜ੍ਹਦਾ ਸੀ। ਕਮਰਾ ਬੰਦ ਕਰਕੇ ਪੜ੍ਹਦਾ ਰਹਿੰਦਾ। ਮੈਂ ਆਨੀ ਬਹਾਨੀ ਉਸ ਕੋਲ ਜਾਂਦੀ, ਉਹ ਆਪਣੇ ਧਿਆਨ ਪੜ੍ਹੀ ਜਾਂਦਾ, ਮੇਰੇ ਵੱਲ ਵੇਖਦਾ ਵੀ ਨਾ। ਮੈਂ ਬੈਠੀ ਠੋਡੀ ਤੇ ਹੱਥ ਰੱਖ ਕੇ ਇੱਕ ਟੱਕ ਉਸ ਵੱਲ ਵੇਖੀ ਜਾਂਦੀ। ਜੀ ਕਰਦਾ ਇਸੇ ਤਰ੍ਹਾਂ ਬੈਠੀ ਵੇਖੀ ਜਾਵਾਂ। ਬਹੁਤ ਸੋਹਣਾ ਲੱਗਦਾ ਸੀ। ਸੋਹਣਾ ਉਹ ਸੀ, ਬਹੁਤ ਬਹੁਤ ਪਿਆਰ ਆਉਂਦਾ ਸੀ। ਜੀ ਕਰਦਾ ਉੱਠ ਕੇ ਉਸਦਾ ਮੂੰਹ ਚੁੰਮ ਲਵਾਂ, ਜੱਫੀ ਪਾ ਲਵਾਂ। ਉਹ ਕਦੇ-ਕਦੇ ਕਿਤਾਬ ਤੋਂ ਨਿਗਾਹ ਹਟਾ ਕੇ ਮੇਰੇ ਵੱਲ ਵੇਖਦਾ। ਮੇਰੇ ਦਿਲ ਵਿੱਚ ਛੱਲਾਂ ਉੱਠਦੀਆਂ। ਸੋਚਦੀ, ਹੁਣ ਉਹ ਮੈਨੂੰ ਪਿਆਰ ਕਰੇਗਾ, ਕੋਈ ਪਿਆਰ ਭਰਿਆ ਸ਼ਬਦ ਬੋਲੇਗਾ, ਕੋਈ ਚੀਜ਼ ਲਿਆਉਣ ਲਈ ਕਹੇਗਾ। ਪਰ ਮੈਂ ਉਹਦੀਆਂ ਅੱਖਾਂ ਵੱਲ ਵੇਖ ਕੇ ਡਰ ਜਾਂਦੀ। ਨਫ਼ਰਤ ਭਰੀਆਂ ਅੱਖਾਂ ਮੈਨੂੰ ਘੂਰ ਕੇ ਚਲੇ ਜਾਣ ਲਈ ਆਖਦੀਆਂ। ਮੈਂ ਬੈਠੀ ਰਹਿੰਦੀ। ਉਹ ਮੇਰੀਆਂ ਅੱਖਾਂ ਦੀ ਤੱਕਣੀ ਬਰਦਾਸ਼ਤ ਨਾ ਕਰ ਸਕਦਾ। ਮੈਨੂੰ ਬਾਹੋਂ ਫੜ ਕੇ ਕਮਰੇ ਵਿੱਚੋਂ ਬਾਹਰ ਕੱਢ ਦਿੰਦਾ, ਚਟਿੱਕਣੀ ਲਗਾ ਲੈਂਦਾ। ਅੱਧੇ ਪੌਣੇ ਘੰਟੇ ਬਾਅਦ ਮੈਂ ਉਸ ਨੂੰ ਦੁੱਧ ਚਾਹ ਦੇਣ ਦੇ ਬਹਾਨੇ ਫੇਰ ਆ ਕੇ ਬੂਹਾ ਖੜਕਾ ਦਿੰਦੀ। ਉਹ ਠੀਕ ਰੌਹ ਵਿੱਚ ਹੁੰਦਾ ਤਾਂ ਗੱਲਾਂ ਕਰਨ ਲੱਗ ਪੈਂਦਾ ਆਪਣੀ ਪੜ੍ਹਾਈ ਦੀਆਂ।
ਪਾਸ ਕਰਨ ਵਾਲੇ ਅਗਲੇ ਇਮਤਿਹਾਨਾਂ ਦੀਆਂ, PCS ਕਰਨ ਲਈ IAS ਬਣਨ ਦੀਆਂ। ਮੈਨੂੰ ਚੰਗਾ ਲੱਗਦਾ, ਜੀਅ ਕਰਦਾ ਉਹਦੀਆਂ ਗੱਲਾਂ ਸੁਣੀ ਜਾਵਾਂ, ਉਹਦੇ ਕੋਲ ਹੀ ਬੈਠੀ ਰਹਾਂ। ਆਪਣੇ ਮਨ ਨੂੰ ਸਮਝਾਉਂਦੀ ਉਹਦੀ ਪੜ੍ਹਾਈ ਵਿੱਚ ਵਿਘਨ ਨਾ ਪਾਵਾਂ, ਉਸ ਤੋਂ ਕੁੱਟ ਨਾ ਖਾਵਾਂ, ਪਰ ਮਨ ਸਮਝਦਾ ਹੀ ਨਹੀਂ ਸੀ। ਬਾਰ-ਬਾਰ ਉਸ ਕੋਲ ਜਾਣ ਨੂੰ ਵਿਲਕਦਾ। ਸਾਰੀ ਰਾਤ ਉਹਦੇ ਕਮਰੇ ਦੀ ਬੱਤੀ ਜਗਦੀ ਰਹਿੰਦੀ। ਉਹਦੇ ਕਮਰੇ ਵਿੱਚ ਚਾਨਣ ਵੇਖ ਕੇ ਮੈਨੂੰ ਵੀ ਨੀਂਦ ਨਾ ਆਉਂਦੀ। ਮੈਂ ਮਲਕੜੇ ਜਿਹੇ ਉੱਠਦੀ, ਕਮਰੇ ਵਿੱਚੋਂ ਬਾਹਰ ਆਉਂਦੀ, ਉਹਦੇ ਬੂਹੇ ਅੱਗੇ ਜਾ ਕੇ ਖਲੋ ਜਾਂਦੀ। ਤਖਤੇ ਤੇ ਤੱਕਦੀ, ਅੰਦਰੋਂ ਕੁੰਡੀ ਲੱਗੀ ਹੁੰਦੀ। ਮੈਂ ਹਲਕੀ ਜਿਹੀ ਦਸਤਕ ਦਿੰਦੀ, ਉਹ ਬੂਹਾ ਖੋਲ੍ਹ ਦਿੰਦਾ। ਮੈਂ ਅੰਦਰ ਚਲੀ ਜਾਂਦੀ। ਉਹ ਤਿਉੜੀਆਂ ਪਾ ਕੇ ਮੇਰੇ ਵੱਲ ਝਾਕਦਾ। ਮੈਂ ਢੀਠ ਬਣ ਕੇ ਉਸਦੇ ਬਿਸਤਰੇ ਤੇ ਜਾ ਬੈਠਦੀ। ਉਹ ਖਿੱਝ ਕੇ ਬੋਲਦਾ, ਮੈਨੂੰ ਜਾ ਕੇ ਸੌਣ ਲਈ ਆਖਦਾ। ਮੈਂ ਸੁਣੀ ਅਣਸੁਣੀ ਕਰ ਛੱਡਦੀ, ਉਸ ਵੱਲ ਵੇਖੀ ਜਾਂਦੀ। ਉਹ ਕੁਰਸੀ ਤੋਂ ਉੱਠਦਾ, ਮੈਂ ਖੁਸ਼ ਹੋ ਜਾਂਦੀ। ਮੇਰੇ ਕੋਲ ਬੈਠੂਗਾ, ਮੈਨੂੰ ਪਿਆਰ ਕਰੂਗਾ, ਪਰ ਉਸ ਦੀਆਂ ਅੱਖਾਂ ਚੰਗਿਆੜੇ ਛੱਡ ਰਹੀਆਂ ਹੁੰਦੀਆਂ। ਮੈਨੂੰ ਕਮਰੇ ਵਿੱਚੋਂ ਨਿਕਲ ਜਾਣ ਲਈ ਆਖਦਾ। ਮੈਂ ਬੈਠੀ ਰਹਿੰਦੀ, ਉਸ ਵੱਲ ਵੇਖ-ਵੇਖ ਕੇ ਹੱਸੀ ਜਾਂਦੀ। ਉਹ ਥੱਪੜ ਮਾਰਦਾ, ਮੈਂ ਹੱਸੀ ਜਾਂਦੀ। ਉਹ ਘਸੁੰਨ ਮਾਰਦਾ, ਮੈਂ ਹੱਸੀ ਜਾਂਦੀ। ਉਸ ਦੀ ਮਾਰ ਵਿੱਚੋਂ ਵੀ ਸਵਾਦ ਆਉਂਦਾ। ਉਹ ਕੁੱਟੀ ਜਾਂਦਾ, ਮੈਂ ਹੱਸੀ ਜਾਂਦੀ। ਉਹ ਆਪੇ ਤੋਂ ਬਾਹਰ ਹੋ ਜਾਂਦਾ, ਮੇਰੇ ਮੂੰਹ ਵਿੱਚ ਕੱਪੜਾ ਬੰਨ੍ਹ ਦਿੰਦਾ, ਮੇਰੀ ਹੀ ਚੁੰਨੀ ਨਾਲ ਉੱਪਰੋਂ ਮੂੰਹ ਬੰਨ੍ਹ ਦਿੰਦਾ, ਬੈਂਤ ਫੜ ਕੇ ਕੁੱਟਣ ਲੱਗ ਜਾਂਦਾ। ਪਿੰਡੇ ਤੇ ਲਾਸ਼ਾਂ ਪੈ ਜਾਂਦੀਆਂ, ਲਹੂ ਸਿਮ ਆਉਂਦਾ। ਉਹ ਹੱਫ ਜਾਂਦਾ, ਮੈਂ ਫਰਸ਼ ਤੇ ਡਿੱਗ ਪੈਂਦੀ। ਉਹ ਘੜੀਸ ਕੇ ਕਮਰੇ ਚੋਂ ਬਾਹਰ ਕੱਢ ਦਿੰਦਾ। ਸੁਰਤ ਆਉਂਦੀ, ਉੱਠ ਕੇ ਆਪਣੇ ਕਮਰੇ ਵਿੱਚ ਆ ਜਾਂਦੀ। ਰੋਂਦੀ ਨੂੰ ਦਿਨ ਚੜ੍ਹ ਜਾਂਦਾ। ਉਸਦੇ ਦੁੱਖਾਂ ਦੀ ਕਹਾਣੀ ਲੰਬੀ ਸੀ। ਉਹ ਲੰਮਾ ਹੌਂਕਾ ਲੈਂਦੀ ਹੋਈ ਆਪਣੀ ਗੱਲ ਫੇਰ ਸ਼ੁਰੂ ਕਰ ਲੈਂਦੀ ਹੈ। BA ਕਰਨ ਤੋਂ ਬਾਅਦ ਵੀਰ ਜੀ ਉਹ ਚੰਡੀਗੜ੍ਹ ਲਾਅ ਕਾਲਜ ਵਿੱਚ ਦਾਖਲ ਹੋ ਗਿਆ। 15 ਸੈਕਟਰ ਵਿੱਚ ਕੋਠੀ ਕਿਰਾਏ ਤੇ ਲੈ ਕੇ ਰਹਿਣ ਲੱਗ ਪਿਆ। ਛੁੱਟੀਆਂ ਵਿੱਚ ਘਰ ਨਾ ਆਉਂਦਾ। ਉਹਦਾ ਛੋਟਾ ਭਰਾ BA ਪੜ੍ਹਦਾ ਪੜ੍ਹਦਾ ਫੌਜ ਵਿੱਚ ਭਰਤੀ ਹੋ ਕੇ ਅਫਸਰ ਬਣ ਗਿਆ। ਹੁਣ ਘਰ ਵਿੱਚ ਮੈਂ ਸੀ, ਨੌਕਰ ਸਨ, ਨੌਕਰਾਣੀਆਂ ਸਨ, ਮੇਰਾ ਸਹੁਰਾ ਸੀ। ਸੱਸ ਮੇਰੇ ਵਿਆਹ ਤੋਂ ਅਗਲੇ ਸਾਲ ਹੀ ਕੈਂਸਰ ਨਾਲ ਮਰ ਗਈ ਸੀ। ਘਰ ਵਿੱਚ ਪਰਦੇ ਦਾ ਰਿਵਾਜ ਸੀ। ਮੈਂ ਜਦ ਵੀ ਕਮਰੇ ਚੋਂ ਬਾਹਰ ਨਿਕਲਦੀ, ਘੁੰਡ ਕੱਢ ਕੇ ਰੱਖਦੀ। ਸਹੁਰੇ ਤੋਂ ਤਾਂ ਪਰਦਾ ਕਰਨਾ ਹੀ ਸੀ, ਹਰ ਬੇਗਾਨੇ ਬੰਦੇ ਤੋਂ, ਇੱਥੇ ਤੱਕ ਕਿ ਘਰ ਦੇ ਮਰਦ ਨੌਕਰਾਂ ਤੋਂ ਵੀ ਪਰਦਾ ਕਰਦੀ। ਸਾਰੀ ਹਵੇਲੀ ਦੇ ਕਮਰਿਆਂ ਨੂੰ ਸ਼ੀਸ਼ੇਦਾਰ ਦਰਵਾਜ਼ਿਆਂ ਦੇ ਨਾਲ-ਨਾਲ ਜਾਲੀਦਾਰ ਦਰਵਾਜ਼ੇ ਵੀ ਸਨ। ਅੰਦਰ ਪਰਦੇ ਲਟਕੇ ਹੁੰਦੇ, ਅੰਦਰ ਬੈਠਾ ਬੰਦਾ ਬਾਹਰੋਂ ਦਿਖਾਈ ਨਹੀਂ ਦਿੰਦਾ ਸੀ। ਸਹੁਰੇ ਨੂੰ ਮੈਂ ਦੂਰੋਂ ਵੇਖਿਆ ਸੀ। ਚੰਗਾ ਜੱਥੇ ਵਾਲਾ ਸਰਦਾਰ ਸੀ। ਭਰਵੀਂ ਦਾੜ੍ਹੀ ਚੜ੍ਹਾ ਕੇ ਰੱਖਦਾ, ਰੇਸ਼ਮੀ ਪੱਗ ਬੰਨ੍ਹ ਕੇ ਰੱਖਦਾ। ਬਾਹਰ ਜਾਣ ਵੇਲੇ ਰੇਸ਼ਮੀ ਅਚਕਨ ਤੋਂ ਚੂੜੀਦਾਰ ਪਜਾਮਾ ਪਾਉਂਦਾ। ਮੇਰੇ ਪਤੀ ਤੇਜ ਇਕਬਾਲ ਵਾਂਗ ਹੀ ਉੱਚਾ ਲੰਬਾ ਤੇ ਗੋਰਾ ਚਿੱਟਾ ਸੀ। ਬੁਢਾਪੇ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਉਸ ਦੀ ਰਿਹਾਇਸ਼ ਹਵੇਲੀ ਦੇ ਹੇਠਲੇ ਹਿੱਸੇ ਵਿੱਚ ਸੀ। ਹੁਣ ਨਾ ਮੇਰਾ ਪਤੀ ਇੱਥੇ ਸੀ ਤੇ ਨਾ ਹੀ ਮੇਰਾ ਦਿਓਰ ਤੇਜ ਪ੍ਰਤਾਪ ਇੱਥੇ ਸੀ। ਮੇਰਾ ਸਹੁਰਾ ਸਾਰੀ ਹਵੇਲੀ ਵਿੱਚ ਉੱਪਰ ਥੱਲੇ ਫਿਰਦਾ ਰਹਿੰਦਾ। ਮੇਰੇ ਕਮਰੇ ਦੇ ਕੋਲੋਂ ਲੰਘਦਾ ਲੰਘਦਾ ਖੜ੍ਹ ਜਾਂਦਾ, ਖੜ੍ਹਾ ਖੜ੍ਹ ਸੋਚਦਾ ਰਹਿੰਦਾ, ਫਿਰ ਤੁਰ ਜਾਂਦਾ। ਕਦੇ-ਕਦੇ ਮੇਰੇ ਕਮਰੇ ਦਾ ਜਾਲੀ ਵਾਲਾ ਦਰਵਾਜ਼ਾ ਖੋਲ੍ਹ ਲੈਂਦਾ, ਫਿਰ ਬੰਦ ਕਰ ਦਿੰਦਾ। ਕਦੇ-ਕਦੇ ਅੰਦਰ ਆ ਕੇ ਪੁੱਛਦਾ, ਗੁਰਦੇਵ, ਇਕਬਾਲ ਦੀ ਚਿੱਠੀ ਨਹੀਂ ਆਈ? ਆਪਣਾ ਆਪ ਲੁਕੋ ਮੈਂ ਉੱਠ ਕੇ ਖੜ੍ਹੀ ਹੋ ਜਾਂਦੀ, ਪੈਰੀਂ ਹੱਥ ਲਾਉਂਦੀ ਤੇ ਸੰਗਦੀ ਸੰਗਦੀ ਆਖਦੀ, ਨਹੀਂ ਪਿਤਾ ਜੀ, ਮੇਰੇ ਕੋਲ ਤਾਂ ਨਹੀਂ ਆਈ। ਉਹ ਫੇਰ ਵੀ ਖੜ੍ਹਾ ਰਹਿੰਦਾ। ਮੈਨੂੰ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ। ਨਾ ਉਸ ਨੂੰ ਬੈਠਣ ਨੂੰ ਕਹਿ ਸਕਦੀ ਸੀ, ਨਾ ਜਾਣ ਨੂੰ। ਅਕਤੂਬਰ ਦਾ ਮਹੀਨਾ ਸੀ, ਦੁਪਹਿਰ ਲੰਘ ਚੁੱਕਿਆ ਸੀ। ਰੁੱਤਾਂ ਮੀਂਹ ਪੈਣ ਨਾਲ ਸਰਦੀ ਹੋ ਗਈ ਸੀ। ਮੈਂ ਰਹਿਰਾਸ ਦਾ ਪਾਠ ਕਰਕੇ ਸ਼ਾਲ ਦੀ ਬੁੱਕਲ ਮਾਰੀ ਬੈਠੀ ਸੀ। ਉਹ ਬਿਨਾਂ ਦਸਤਕ ਦਿੱਤੇ ਮੇਰੇ ਕਮਰੇ ਵਿੱਚ ਆਇਆ। ਮੈਂ ਹੈਰਾਨ ਹੋ ਗਈ, ਘਬਰਾ ਗਈ। ਮੇਰੀ ਪੈਰੀਂ ਹੱਥ ਲਾਉਣੇ ਵੀ ਭੁੱਲ ਗਈ। ਆਪਣੇ ਆਪ ਨੂੰ ਸੰਭਾਲ ਕੇ ਸ਼ਾਲ ਨਾਲ ਮੂੰਹ ਢੱਕਿਆ, ਪੈਰੀਂ ਹੱਥ ਲਾਏ। ਉਸਨੇ ਦੋਵੇਂ ਹੱਥ ਮੇਰੇ ਸਿਰ ਤੇ ਰੱਖ ਕੇ ਪਿਆਰ ਦਿੱਤਾ ਤੇ ਮੈਨੂੰ ਛਾਤੀ ਨਾਲ ਲਗਾ ਲਿਆ। ਪਿਓਆਂ ਵਰਗਾ ਸਹੁਰਾ ਸੀ, ਮੈਨੂੰ ਬੁਰਾ ਨਾ ਲੱਗਿਆ। ਉਸਨੇ ਜੇਬ ਵਿੱਚੋਂ ਲਿਫਾਫਾ ਕੱਢ ਕੇ ਮੈਨੂੰ ਫੜਾਉਂਦੇ ਕਿਹਾ, ਗੁਰਦੇਵ, ਇਕਬਾਲ ਦੀ ਚਿੱਠੀ ਆਈ ਹੈ। ਚਿੱਠੀ ਫੜਾ ਕੇ ਉਹ ਬਾਹਰ ਨਿਕਲ ਗਿਆ। ਲਿਫਾਫਾ ਫੜ ਕੇ ਮੱਥੇ ਨਾਲ ਲਾਇਆ, ਸ਼ੁਕਰ ਹੈ ਵਾਹਿਗੁਰੂ, ਇਕਬਾਲ ਨੇ ਮੈਨੂੰ ਯਾਦ ਕੀਤਾ। ਪਰ ਜਦ ਲਿਫਾਫਾ ਖੋਲ੍ਹ ਕੇ ਚਿੱਠੀ ਉੱਤੇ ਨਿਗਾਹ ਮਾਰੀ, ਕਾਲਜੇ ਦਾ ਰੁੱਗ ਭਰਿਆ ਗਿਆ, ਗਸ਼ੀ ਪੈਣ ਵਾਲੀ ਹੋ ਗਈ, ਸਰੀਰ ਮੁੜਕੇ ਨਾਲ ਭਿੱਜ ਗਿਆ, ਤਰੇਲੀਓਂ ਤਰੇਲੀ ਹੋ ਗਈ। ਹਾਏ, ਇਹ ਪਿਓਆਂ ਵਰਗਾ ਸਹੁਰਾ ਕੀ ਲਿਖ ਰਿਹਾ ਹੈ, ਕੀ ਆਖ ਰਿਹਾ? ਪੁੱਤ ਦੀ ਪਤਨੀ ਧੀਆਂ ਵਰਗੀ ਨੂੰਹ ਨੂੰ ਰੰਨ ਬਣਾਉਣ ਦੀਆਂ ਗੱਲਾਂ ਕਰ ਰਿਹਾ। ਸੁੱਤਾ ਪਿਆ ਗੁੱਸਾ ਜਾਗ ਜਾਂਦਾ ਹੈ। ਗੁਰਦੇਵ ਦੀਆਂ ਅੱਖਾਂ ਲਾਲ ਹੋ ਜਾਂਦੀਆਂ ਹਨ, ਆਵਾਜ਼ ਕੰਬਣ ਲੱਗ ਪੈਂਦੀ ਹੈ, ਹੰਝੂ ਡੁੱਲਣ ਲੱਗ ਪੈਂਦੇ ਹਨ ਤੇ ਉਹ ਲੰਮਾ ਹੌਕਾ ਲੈ ਕੇ ਚੁੱਪ ਕਰ ਜਾਂਦੀ ਹੈ। ਗੋਡਿਆਂ ਵਿੱਚ ਸਿਰ ਦੇ ਕੇ ਸਿਸਕੀਆਂ ਭਰਦੀ ਰਹਿੰਦੀ ਹੈ। ਅੰਦਰਲਾ ਦਰਦ ਉਸਨੂੰ ਇਉਂ ਕਿੰਨਾ ਕੁ ਚਿਰ ਬੈਠਣ ਦਿੰਦਾ? ਉਹ ਫੇਰ ਬੋਲਣਾ ਸ਼ੁਰੂ ਕਰ ਦਿੰਦੀ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਇਹ ਕਹਾਣੀ ਲਖਵਿੰਦਰ ਸਿੰਘ ਸੰਧੂ ਜੀ ਵੱਲੋਂ ਲਿਖੀ ਗਈ ਹੈ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਧੰਨਵਾਦ।